ਆਹ ਦੇਖੋ ਜੀ ਆਹ ਦੇਖੋ ਗੁੰਡਾ ਕਰਦੀ ਆਹ ਦੇਖੋ ਆਹ ਜਥੇਬੰਦੀਆਂ ਗੁੰਡਾਗਰਦੀਆਂ ਕਰਦੀਆਂ ਦੇਖ ਲਓ ਨਾਰੀ ਏਕਤਾ ਕਾਰਡ ਨਾਰੀ ਏਕਤਾ ਦਾ ਨਾਰੀ ਏਕਤਾ ਦਾ ਕੰਮ ਹੈ ਨਹੀਂ ਇਹ
ਚੱਲ ਕੱਢ ਦੇ ਕੋਈ ਨਾ ਕੱਢ ਦੇ ਕੱਢ ਦੇ ਕੋਈ ਗੱਲ ਨਹੀਂ ਚੱਲ ਕੱਢ ਪ੍ਰੇਮ ਕੱਢ ਓਏ ਉਹ ਖੜ ਜਾ ਬਈ ਯਾਰ ਉਹ ਬੱਸ ਉਹ ਬਹੁਤ ਹੋ ਗਿਆ ਤੁਹਾਡਾ ਕਸੂਰ ਤੁਹਾਡਾ ਕਸੂਰ ਕੋਈ ਨਹੀਂਗਾ ਵੀਰੇ ਵੀਰੇ ਬ- ਤੁਹਾਡਾ ਤੁਹਾਡਾ ਕਸੂਰ ਪਤਾ ਕੀ ਹੈ?
ਨਹੀਂ ਨਹੀਂ ਬਾਈ ਸਾਡੇ ਕਸੂਰ ਦੱਸ ਸਾਡੇ ਕਸੂਰ ਦੱਸ ਫਿਰ ਸਾਡਾ ਕਸੂਰ ਦੱਸੋ ਅਸੀਂ ਗੱਡੀ ਕੱਢਣ ਨੂੰ ਮਨਾ ਨਹੀਂ ਕਰਦੇ ਅਸੀਂ ਗੱਡੀ ਕੱਢਣ ਨੂੰ ਮਨਾ ਨਹੀਂ ਕਰਦੇ ਸਾਨੂੰ 24 ਦਾ ਕਾਰਡ ਓਹੋ ਉਹ ਬਾਈ ਸਾਨੂੰ 24 ਦਾ ਕਾਰਡ ਦੇ ਦੇ
ਉਹ ਇਹ ਖੁਦ ਸੂਬੇ ਦੇ ਖੁ- ਖੁ- ਓਏ ਸੂਬੇ ਦੇ ਪ੍ਰਧਾਨ ਨੇ ਖੁਦ ਤੇਰੇ ਲਵੇ ਨੇ ਜੇ ਕੋਈ ਹੋਰ ਬੰਦਾ ਚਲਾ ਰਿਹਾ ਹੋਵੇ ਤਾਂ ਮੈਂ ਮੰਨਿਆ ਓਏ ਖੁਦ ਓਏ ਸਰਚ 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 ਮਾਰ ਲਓ ਵੀਰੇ ਕੋਈ ਗੱਲ ਨਹੀਂ ਤੁਸੀਂ ਕ- ਤੁਸੀਂ ਨਾਰਮਲ ਸਮਝ ਕੇ ਗੱਲ ਕਰੀਏ ਨਾ ਤੁਸੀਂ ਮੇਰੀ ਗੱਲ ਸੁਣ ਲਓ ਉਹ ਕਾਰਡ ਤਾਂ ਹੈਗਾ ਕਾਰਡ ਤਾਂ ਹੈਗਾ ਕੋਈ ਗੱਲ ਨਹੀਂ ਡੇਟ ਕਿਹੜੀ ਹੈ ਤੇ ਓਏ ਕੋਈ ਗੱਲ ਨਹੀਂ ਫਿਰ ਸਾਡਾ ਕਾਰਡ ਦਿਖਾਈ ਨਾ ਤੂੰ ਤਾਂ ਉਹ ਸਮਝੀ ਜਾਂਦੇ ਫਿਰ।
ਓਹੋ ਨਹੀਂ ਕਮਰਸ਼ੀਅਲ ਗੱਡੀ ਇੰਨਾ ਧੱਕਾ ਦਾ ਇੰਨਾ ਧੱਕਾ ਦਾ ਕੋਈ ਜਥੇਬੰਦੀ ਨਹੀਂ ਕਰਦੀ ਉਹ ਭਰਾਵਾ ਇੰਨੀ ਜਥੇਬੰਦੀ ਕੋਈ ਧੱਕਾ ਨਹੀਂ ਕਰਦੀ ਨੇ ਜਥੇਬੰਦੀ ਆਹ ਦੇਖੋ ਆਹ ਕਾਰਡ ਆ ਅਸੀਂ ਆਹ ਕੱਢਦੇ ਆ ਆਹ ਕਾਰਡ ਆ ਦੇਖੋ ਆਹ ਦੇਖੋ ਆਹ ਕਾਰਡ ਅਸੀਂ ਆਹ ਗੱਡੀ ਕੱਢਦੇ ਆ ਇਹਦੇ ਤੇ ਦੇਖੋ ਆਹ ਡੇਟ ਆਫ ਬਰਥ ਦੇਖੋ 24 ਤੋਂ 25 ਤੱਕ ਅਸੀਂ ਕੱਢ ਰਹੇ ਹਾਂ ਗੱਡੀ ਆ ਦੇਖੋ ਮਨਾ ਨਹੀਂ ਕਰਦੇ ਆਹ ਮਨਾ ਨਹੀਂ ਕਰ ਰਹੇ ਜੀ ਅਸੀਂ ਗੱਡ- ਗੱਡੀ ਕੱਢਣ ਤੋਂ ਮਨਾ ਨਹੀਂ ਕਰ ਰਹੇ ਪ੍ਰਧਾਨ ਕਮਾਲ ਦੀ ਗੱਲ ਆ ਆਹ ਦੇਖੋ ਵੀਰੇ ਅਸੀਂ ਫ੍ਰੀ ਕੱਢੀ ਗੱਡੀ
ਮੈਂ ਸਮਝ ਗਿਆ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਬੈਲਟ ਨੂੰ ਐਡਾ ਕੋਈ ਆ ਜਦੋਂ ਖੁਦ ਪ੍ਰਧਾਨ ਖੜੇ ਨੇ ਤੇਰੇ ਸਾਹਮਣੇ ਖੁਦ ਪ੍ਰਧਾਨ ਖੜੇ ਨੇ ਇਹ ਤਾਂ ਆਪ ਹੀ ਨੇ ਜਿਹਦਾ ਕੋਈ ਹੋਰ ਚਲਾ ਰਿਹਾ ਹੋਵੇ ਜਿਹਦਾ ਕੋਈ ਹੋ- ਓਏ ਕਈ ਵਾਰੀ ਹੋਰ
ਪ੍ਰਧਾਨ ਦੇ ਨਾਲ ਲੜਦੇ ਨਹੀਂ ਹੁੰਦੇ।
ਓ ਯਾਰ ਅਸੀਂ ਕਾਹਨੂੰ ਲੜਦੇ ਆ ਲੜਦੇ ਕਾਹਨੂੰ ਆ ਓਏ ਯਾਰ ਤੁਸੀਂ ਮੰਨ ਲਿਆ ਤੂੰ ਓਏ ਅਸੀਂ ਓ ਸਾਡਾ ਓਏ ਸਾਡਾ ਰੋਜ਼
ਅਸੀਂ ਜੇ ਅਸੀਂ ਗਲਤ ਅਸੀਂ ਬਾਈ ਜੇ ਅਸੀਂ ਗਲਤ ਆ ਅਸੀਂ ਗ- ਇੱਕ ਮਿੰਟ ਪਿਆਰ ਨਾਲ ਰਿਕਵੈਸਟ ਪਿਆਰ ਨਾਲ ਰਿਕਵੈਸਟ ਨਹੀਂ ਹੁੰਦੀ ਔਰ ਆ ਕੇ ਢੋਲ ਚੱਕਣ ਦਾ ਕੀ ਮਤਲਬ ਆ
ਬੈਚ ਝੰਡਾ ਲੱਗਿਆ ਹੁੰਦਾ ਉਹਨਾਂ ਦੇ।
ਜਦੋਂ ਤੁਸੀਂ ਲੰਘ ਓਏ ਸਾਡਾ
ਅਸੀਂ ਵੀ ਲੋਕਲ ਭਰਾਵਾਂ ਨਹੀਂ ਅਸੀਂ ਕੋਈ ਦੂਰੋਂ ਨਹੀਂ ਹੈਗੇ ਅਸੀਂ ਕੋਈ ਦੂਰੋਂ ਨਹੀਂ ਹੈਗੇ ਜੀ ਅਸੀਂ ਅਸੀਂ ਲੋਕਲ ਪਰਿਵਾਰਾਂ ਚੋਂ ਆ ਬਸ ਫਿਰ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਹਾਂ ਫਿਰ ਲੜ ਨਹੀਂ ਆਏ ਅਸੀਂ ਉਹ ਬਾਈ ਅਸੀਂ ਪਿਆਰ ਨਾਲ ਕੱਢ ਦਾਂਗੇ ਪਰ ਇਹ ਥੋੜਾ ਜਿਹਾ ਢੋਲ ਚੱਕੋ ਆ ਗਏ
ਓਏ ਓਏ ਤਾਂ ਹੀ ਕਰਾਂ ਓਏ ਲੋਕਲ ਵੀ ਆ ਵੀ। ਓਏ ਲੋਕਲ ਹੀ ਆ ਵੀ। ਕੋਈ ਨਾ ਬਾਹਰ ਕੱਢ ਕੋਈ ਗੱਲ ਨੀ ਉਹ ਚੱਲ ਕੋਈ ਨਾ ਵੀਰ ਬਣ ਉਹ ਕੋਈ ਨਾ ਕੋਈ ਨਾ ਕੋਈ ਗੱਲ ਨੀ। ਕੋਈ ਨਾ ਪ੍ਰਧਾਨ ਨੇ ਫਿਰ ਵੀ ਮਾੜਾ ਕੋਈ ਗੱਲ ਨਹੀਂ ਉਹ ਨਾ ਕਰ ਮੜਾ ਉਹ ਮੰਨਿਆ ਕਰੋ, ਕੋਈ ਗੱਲ ਨਹੀਂ ਕੋਈ ਗੱਲ ਨੀ, ਉਹ ਕਰਵਾ ਲੈਣਗੇ ਨਹੀਂ ਨਹੀਂ ਤੂੰ ਰਹਿਣ ਦੋ ਜ਼ਿਆਦਾ ਧੱਕਾ ਨਾ ਕਰੋ ਵੀਰ ਬਣ ਕੇ ਤੂੰ ਮੰਨਿਆ ਕਰੋ ਉਹ ਕਾਹਨੂੰ ਓਏ ਯਾਰ ਨਹੀਂ ਯਾਰ ਕੋਈ ਗੱਲ ਨੀ ਤੂੰ ਜਾਣ ਦੋ ਕੋਈ ਗੱਲ ਨਹੀਂ ਮੰਨ ਲਓ ਉਹ ਮੰਨ ਲਓ ਯਾਰ ਕਾਹਨੂੰ ਚੱਕਰਾਂ 'ਚ ਪੈਂਦੇ ਹੋ
ਜਥੇਬੰਦੀ 23 ਤੱਕ ਦਾ ਕਾਰਡ ਆ ਅਸੀਂ ਤੁਹਾਨੂੰ ਕੱਢਣ ਤੋਂ ਮਨੀ ਨਹੀਂ ਕਰ ਰਹੇ ਬਾਈ ਇਹ ਕਿਹੜਾ ਰੂਲ ਆ ਕਿਹੜੀ ਜਥੇਬੰਦੀਆਂ ਕਰਦੀ ਆ ਕੇ ਇੰਨਾ ਧੱਕਾ ਸਾਨੂੰ ਇਹ ਤਾਂ ਦੱਸ ਦਿਓ ਸਾਨੂੰ ਇੱਕ ਵਾਰੀ ਐਂ- ਇੱਕ ਵਾਰੀ ਸਾਨੂੰ ਐ ਕਸੂਰ ਦੱਸ ਦਿਓ ਬਾਈ ਸਾਡੇ ਚ ਫਿਰ ਅਸੀਂ ਕੋਈ ਗਾਲ ਕੱਢੀ ਆ, ਅਸੀਂ ਮਾੜਾ ਚੰਗਾ ਬੋਲੇ ਆ ਦੇਖੋ ਮੈਡਮ ਹਜੇ ਤੱਕ ਨਹੀਂ ਹਟ ਰਹੀ
ਓਏ ਕੌਣ ਕਹਿੰਦਾ ਕਸੂਰ ਹੈ ਓਏ ਨ- ਕੋਈ ਨਹੀਂ ਮਹਾ ਕੋਈ ਨਹੀਂ ਕੁਛ ਕਹਿ ਰਿਹਾ ਓਏ ਯਾਰ ਹਟ ਨੂੰ ਇਹਨਾਂ ਨੇ ਕਿਹੜਾ ਕੋਈ ਗਲਤ ਕਰਿਆ ਹੈ?
ਇਹਨਾਂ ਨੇ ਆ ਕੇ ਢੋਲ ਚੱਕੇ ਆ ਸਾਰਾ ਕੁਝ ਨਹੀਂ ਕੂੜੀ ਦਾ ਬਾਈ 23 ਦਾ ਕਾਰਡ ਹੈ ਨਹੀਂ ਤੁਹਾਨੂੰ ਵੀਡੀਓ ਤੁਸੀਂ ਦਿਖਾਇਆ
ਓਏ ਕਾਹਨੂੰ ਚੱਕਾ ਪਹਿਲਾਂ ਕੁੜੀ ਨੂੰ ਦਿਖਾਇਆ ਆਪਣਾ ਉਹ ਕੁੜੀ ਨੂੰ ਦਿਖਾਇਆ ਉਹ ਓ ਯਾਰ ਜਦੋਂ ਖੁਦ ਉਹ ਜਦੋਂ ਖੁਦ ਪ੍ਰਧਾਨ ਨੇ ਯਾਰ ਕਿਉਂ ਚੱਕਰਾਂ 'ਚ ਪੈਣੇ ਸੀ ਯਾਰ ਖਾ ਆਪ ਹੀ ਪ੍ਰਧਾਨ ਨੇ ਜਦੋਂ।
ਉਹ ਬਾਈ ਅਸੀਂ ਕੱਢਣ ਤੋਂ ਮਣੀ ਨਹੀਂ ਕਰੀ ਗੱਡੀ ਅਸੀਂ ਜੋ ਤੁਹਾਨੂੰ ਕਹਿ ਰਹੇ ਵੀ 23 ਦਾ ਕਾਰਡ ਆ ਕੋਈ ਗੱਲ ਨਹੀਂ ਪ੍ਰਧਾਨ ਨੇ ਉਹ ਵੀ ਲੋਕਾਂ ਦੀ ਪਾਵਰ ਹੀ ਆ ਆਪਾਂ ਜੇ ਕੋਈ ਜਥੇਬੰਦੀ ਆ
ਉਹ ਫਿਰ ਉਹੀ ਗੱਲ ਆ ਕੋਈ ਗੱਲ ਨਹੀਂ ਪਰ ਤੁਸੀਂ ਕਿਉਂ ਜਿੱਦ ਕਰੀ ਜਾਂਦੇ ਹੋ ਤੁਸੀਂ ਕਿਉਂ ਜਿੱਦ ਕਰੀ ਜਾਂਦੇ ਹੋ ਹੋਰ ਕੋਈ ਗੱਲ ਨੀ।
ਜਿੱਦ ਦੀ ਗੱਲ ਨਹੀਂ ਬਾਈ ਬਹਿਸ ਦੀ ਗੱਲ ਆ ਲੜਾਈ ਦੀ ਗੱਲ ਆ ਫਿਰ ਸਾਡੇ ਜਾ ਕੇ ਟੋਲ ਮੁਲਾਜ਼ਮਾਂ ਚ ਕਸੂਰ ਕੱਢਦੇ ਨੇ ਮੈਂ ਇੰਚਾਰਜ ਆ ਮੈਂ ਇੰਚਾਰਜ ਸੀ ਆਹ ਮੁੰਡਾ ਸੁਪਰਵਾਈਜ਼ਰ ਆ ਫਿਰ ਸਾਡੀ ਜ਼ਿੰਮੇਵਾਰੀ ਤੇ ਅਸੀਂ ਗੱਲ ਤਾਂ ਹੀ ਕਰ ਰਹੇ ਸੀ ਓਹੋ ਧੱਕਾ ਅਸੀਂ ਕਰਦੇ ਆ ਬਾਈ
ਕੋਈ ਨੀ। ਚੱਲ ਨਹੀਂ ਥੋਥੋਂ ਕੋਈ ਹੋਊਗਾ ਉੱਪਰ ਦੀ ਉੱਚ ਅਧਿਕਾਰੀ ਹੋਊਗਾ ਕੋਈ ਗੱਲ ਨਹੀਂ ਫਿਰ ਆ ਆ ਫਿਰ ਤੁਹਾਡੀ ਜ਼ਿੰਮੇਵਾਰੀ ਤਾਂ ਬਣਦੀ ਆ ਕੋਈ ਗੱਲ ਨਹੀਂ ਓਏ ਚੱਲ ਕੋਈ ਨਾ ਫਿਰ ਧੱਕਾ ਕਿਉਂ ਕਰੀ ਜਾਂਦੇ ਹੋ, ਕੋਈ ਗੱਲ ਨਹੀਂ ਉਹ
ਪਹਿਲਾਂ ਤੋਂ ਕਿੱਥੇ ਸੀ ਜਦੋਂ ਅਸੀਂ
ਚੱਲ ਤੁਸੀਂ ਕਰ ਲਓ ਜੀ
ਹੁਣ ਮੈਂ ਉਰੀ ਰਹੂੰਗਾ ਲਾਈਨ ਤੇ ਹੀ ਰਹੂੰਗਾ ਮੈਂ ਸਾਰੀਆਂ ਲਾਈਨਾਂ ਦੀ ਜ਼ਿੰਮੇਵਾਰੀ ਆ
ਗੱਲ ਆ ਫਿਰ ਤੁਸੀਂ ਸਮਝਾ ਕੇ ਰੱਖੋ ਪਹਿਲਾਂ ਵੀ ਗੱਡੀ ਉਹਨਾਂ ਦੀ।
ਪਹਿਲਾਂ 20 ਵਾਰੀ ਉਹ ਪਹਿਲਾਂ ਦੋ ਤਿੰਨ ਗੇੜੇ ਦਿੱਤੇ ਨੇ ਪਹਿਲਾਂ ਤਾਂ ਕਦੇ ਰੋਕਿਆ ਨਹੀਂ।
ਤੇ ਮੈਡਮ ਸਾਡੇ ਹਾਂਜੀ ਹਾਂਜੀ
ਭਰਾ ਪਹਿਲਾਂ ਤਾਂ ਇਹ ਤੂੰ ਜਥੇਬੰਦੀ ਰਜਿਸਟਰਡ ਹੈ ਸਾਡੀ ਇਹਨੂੰ ਤੂੰ ਸਰਚ ਮਾਰ ਠੀਕ ਹੈ ਨਾ ਸੂਬਾ ਪ੍ਰਧਾਨ ਇਹ ਕੁੜੀ ਹੈਗੀ ਹੈ ਜੇ ਕੋਈ ਹੈਗਾ ਕੋਈ ਲੱਲ ਪਾਪਾ ਵਾਲੀ ਗੱਲ ਆ ਠੀਕ ਹੈ ਨਾ ਉਹ ਕੋਈ ਇਹੀ ਜਿਹੀ ਗੱਲ ਨਹੀਂ ਕਿਸੇ ਟੂਲ ਤੇ ਨਾ ਤਾਂ ਕਟਾਇਆ ਅੱਜ ਤੱਕ ਨਾ ਕਟਾਇਆ ਠੀਕ ਹੈ ਨਾ ਸਾਡੀ ਬਿਲ- ਹਾਂ ਹਾਂ।
ਠੀਕ ਆ ਬਾਈ ਠੀਕ ਹੈ ਠੀਕ ਹੈ। ਠੀਕ ਹੈ ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ ਬਾਈ ਤੇਰੀ ਗੱਲ ਹੋ ਗਈ ਤੇਰੀ ਗੱਲ ਹੋ ਗਈ ਪਹਿਲੀ ਗੱਲ ਤਾਂ ਦੇਖੋ ਤੁਸੀਂ ਆਏ ਕਮਰਸ਼ੀਅਲ ਗੱਡੀ ਆ ਇਹ ਪੀਲੀ ਨੰਬਰ ਪਲੇਟ ਵਾਲੀ ਇੱਕ ਮੇਰੀ ਮੇਰੀ ਗੱਲ ਸੁਣ ਲਓ ਮੇਰੀ ਗੱਲ ਸੁਣ।
ਹਾਂ ਹਾਂ ਬਿਲਕੁਲ। ਹਾਂ ਦੇਖ ਆਪਣੇ ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਅਸੀਂ ਕੱਢਣ ਤੋਂ ਠੀਕ ਆ ਕੋਈ ਗੱਲ ਨਹੀਂ ਕਾਰਡ ਕਿਹੜਾ 23 ਦਾ ਵੈਲਿਡ ਅਪ ਟੂ 12 2023 ਆ ਹੁਣ ਕੀ ਚੱਲਦਾ 24 ਦਸੰਬਰ ਚੱਲਦਾ ਨਾ 23 ਵੀ ਵਗ ਗਿਆ 24 ਵੀ ਲੰਘ ਗਿਆ ਕਾਰਡ ਕਿੱਥੇ ਆ ਵੀਰੇ ਵੈਲਿਡ ਵਾਲਾ ਆਹੋ ਤੇਰੇ ਸਾਹਮਣੇ ਗੱਡੀ ਕੱਢੀ ਅਸੀਂ ਗੱਲ ਤਾਂ ਸੁਣ ਲਓ ਤੇਰੇ ਸਾਹਮਣੇ ਗੱਡੀ ਕੱਢੀ ਨਹੀਂ ਅਸੀਂ ਕੋਈ ਵੈਸੇ ਆ ਸਾਨੂੰ ਕੀ ਲੋੜ ਆ, ਸਾਡੀ ਜੇਬ 'ਚ ਪੈਣੇ ਆ ਜੇ ਪ੍ਰਧਾਨ ਆ ਸੂਬਾ ਪ੍ਰਧਾਨ ਹੈ ਕੋਈ ਵੀ ਬੰਦਾ ਚਾਹੇ ਮੈਂ ਸੂਬਾ ਪ੍ਰਧਾਨ ਆ ਮੈਂ ਲੋਕਾਂ ਦੀ ਪਾਵਰ ਨਾਲ ਆ ਮੈਂ ਖੁਦ ਨਹੀਂ ਬਣ ਗਿਆ।
ਠੀਕ ਹੈ ਬਿਲਕੁਲ ਬਿਲਕੁਲ। ਚੌਵੀ ਹਾਂ ਹਾਂ ਬਿਲਕੁਲ ਹਾਂ ਪਰ ਬੈਲ ਮੈਂ ਮੈਂ ਹਾਂ ਬਿਲਕੁਲ। ਹਾਂ ਬਿਲਕੁਲ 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 ਬਿਲਕੁਲ।
ਜੇ ਤੇਰੇ ਪਿੱਛੇ ਲੋਕ ਖੜੇ ਨੇ ਤਾਂ ਹੀ ਆ। ਅੱਜ ਤੱਕ ਜੇ ਆਈਪੀਐਸ ਅਫਸਰ ਜਿਹੜੇ ਜਿਹੜੇ ਨੇ ਮੂਹਰੇ ਲਾ ਰੱਖੇ ਨੇ ਕੁਝ ਵੀ ਕਰ ਰਹੇ ਤਾਂ ਲੋਕਾਂ ਦੀ ਪਾਵਰ ਆ।
ਹੂੰ ਇੱਕ ਮਿੰਟ ਬਣੇ ਖੜ ਜਾ ਨਹੀਂ ਨਹੀਂ ਗੱਲ ਇਹ ਹੈ
ਭਰਾ ਜੇ ਤੂੰ ਫੂਲ ਕੁਛ ਨਹੀਂ ਬੋਲੇ ਬੋਲੇ ਅਸੀਂ ਵੀ ਨਹੀਂ
ਆ ਕਾਰ ਆ ਔਰ ਢੋਲ ਚੱਕਣੇ ਆ ਕੇ ਬੋਲੇ ਨਹੀਂ।
ਇੱਕ ਮਿੰਟ ਬਣੇ ਮੈਂ ਗੱਲ ਕਰ ਰਿਹਾ ਹੁਣ ਤੁਸੀਂ ਗੱਲ ਇੱਕ ਮਿੰਟ ਇੱਕ ਮਿੰਟ
ਓਹੋ ਅਸੀਂ ਅਸੀਂ ਤੁਹਾਨੂੰ ਅਸੀਂ ਤੁਹਾਨੂੰ ਅਸੀਂ ਤੁਹਾਨੂੰ
ਗੁੱਠੇ ਦਿਖਾ ਦੇ ਆਪਦੇ ਮੇਰੇ ਨੀ ਵੱਜੇ ਧੱਕਾ ਮੈਂ ਚੱਕਿਆ ਨਹੀਂ ਹੈਗਾ
ਇੱਕ ਮਿੰਟ
ਗਾਲ ਕੱਢਤੀ ਮੈਡਮ ਅਸੀਂ ਤੁਹਾਨੂੰ ਕੀ ਬੋਲਤੇ?
ਕੱਢੀ ਫਿਰ ਤੂੰ ਵੀ ਨੀ
ਉਹ ਭਰਾ ਪਹਿਲਾਂ ਗੱਲ
ਫਿਰ ਤੁਸੀਂ ਢੋਲ ਚੱਕਣ ਵਾਲੇ ਕੀ ਨਹੀਂ ਨਹੀਂ ਤੁਸੀਂ ਲੈ, ਅਸੀਂ ਕੀ ਬੋਲੇ ਜੀ?
ਮੇਰੀ ਗੱਲ- ਇੱਕ ਮਿੰਟ ਬਣੇ ਮੈਨੂੰ ਗੱਲ ਕਰ ਲੈਣ ਦੇ ਇੱਕ ਮਿੰਟ
ਪ੍ਰਧਾਨ ਆਇਆ ਲੋਕਾਂ ਦੇ ਸੱਦੇ ਲੋਕਾਂ ਨੂੰ ਕੀ ਮੈਂ ਗਾਲਾਂ ਕੱਢਦੀ ਆ ਕੁਛ ਮਾੜਾ ਚੰਗਾ
ਉਹ ਤਾਂ ਹੁਣ ਬਈ ਹੈਗੀ ਆ ਲੋਕਾਂ ਦੇ ਹੀ ਆ ਅਸੀਂ ਲੋਕਾਂ ਨੇ ਤੁਸੀਂ ਆ ਕੇ ਤੁਸੀਂ ਲੋਕਾਂ ਨੇ ਸਾਨੂੰ ਹੀ ਆ ਕੇ ਉਹ ਕਰੇ ਤੰਗ ਆ ਢੋਲ ਚੱਕਣੇ ਅਸੀਂ ਰੁਜ਼ਗਾਰ ਤੇ ਲੱਗੇ ਹੋਏ ਆ ਅਸੀਂ ਰੁਜ਼- ਇੱਕ ਮਿੰਟ ਇੱਕ ਮੇਰੀ ਗੱਲ ਸੁਣ ਬਾਈ ਤੇਰੀ ਚਾਹੇ ਕਮਰਸ਼ੀਅਲ ਗੱਡੀ ਤੇ ਕੋਈ ਹੂੰ ਠੀਕ ਆ ਬਾਈ।
ਨਹੀਂ ਨਹੀਂ ਭਰਾ ਪਹਿਲਾ ਨੰਬਰ ਪਹਿਲਾ ਨੰਬਰ ਤਾਂ ਇੱਕ ਮਿੰਟ ਇੱਕ ਮਿੰਟ ਪਹਿਲਾਂ ਮੈਂ ਗੱਲ ਕਰ ਰਿਹਾ ਇੱਕ ਮਿੰਟ ਭਰਾ ਦੇਖ ਕੋਈ ਕਮਰਸ਼ੀਅਲ ਨਹੀਂ ਹੈਗੀ ਗੱਡੀ ਕਿਸੇ ਦੀ ਹੈ ਇਹ ਜਨਤਾ ਦਾ ਕੰਮ ਜਾ ਰਿਹਾ ਇੱਕ ਬੰਦਾ ਸਾਡੇ ਨਾਲ ਭੇਜ ਦਿਓ ਜੇ ਕਿਸੇ ਦਾ ਹੋਰ ਕੰਮ ਹੋਇਆ ਸਾਡਾ ਪਰਸਨਲ ਕੰਮ ਹੋਇਆ ਤਾਂ
ਅਸੀਂ ਤੁਹਾਨੂੰ ਬਾਈ ਕੱਢਣ ਤੋਂ ਮਨਾ ਨਹੀਂ
ਹਾਂ ਹਾਂ
ਕਰਕੇ ਹਾਂ ਜੇ ਬਿਲ ਨਹੀਂ ਨਹੀਂ, ਕੋਈ ਧੱਕੇ ਨਾਲ ਨਹੀਂ ਹਾਂ ਹਾਂ।
ਕਰਿਆ ਮੇਰੀ ਗੱਲ ਸੁਣੋ ਤੁਸੀਂ ਉੱਥੇ ਕਿਹਾ ਤੁਸੀਂ ਕਿਹਾ ਅਸੀਂ ਧੱਕੇ ਨਾਲ ਕੱਢਦੇ ਆ ਕਿਹਾ ਨਹੀਂ ਗੱਲ? ਗੱਲ ਤਾਂ ਸੁਣ ਲਓ ਗੱਲ ਤਾਂ ਸੁਣ ਲਓ ਚਾਹੇ ਕੋਈ ਵੀ ਚੀਜ਼ ਆ ਬਾਈ ਦੇਖ ਪਿਆਰ ਨਾਲ ਹਰੇਕ ਚੀਜ਼ ਦਾ ਹੱਲ ਆ ਜੇ ਆਪਾਂ ਕਹਿੰਦੇ ਨੇ ਇੱਕ ਮਿੰਟ ਜਥੇਬੰਦੀ ਆ।
ਮੈਂ ਕਹਿੰਦਾ ਭਰਾ ਪਿਆਰ ਨਾਲ ਇੱਕ ਮਿੰਟ ਤੁਸੀਂ ਸਾਡੀ ਜਥੇ ਇੱਕ ਮਿੰਟ ਕਾਰਡ ਦੀ ਗੱਲ ਨਹੀਂ ਹੈਗੀ ਗੱਲ ਇਹ ਹੈ ਤੁਸੀਂ ਰਜਿਸਟਰਡ ਚੈੱਕ ਕਰ ਲਓ ਜੇ ਜਥੇਬੰਦੀ ਰਜਿਸਟਰਡ ਨਾ ਹੋਈ ਮੈਂ ਵੀ ਮੈਂ ਵੀ ਫਿਰ ਉਹੀ ਗੱਲ ਕਰਦਾ ਨਾ ਪਰ ਤੁਸੀਂ ਹਾਂ ਮੈਂ ਫਿਰ ਮੈਂ ਕਹਿੰਦਾ ਭਰਾ ਡੇਟ ਦਾ ਮਕਸਦ ਉਹ ਹੁੰਦਾ ਜੇ ਤਾਂ ਕੋਈ ਆਮ ਸਧਾਰਨ ਬੰਦਾ ਹੋਵੇ ਕਿਉਂਕਿ ਜ਼ਿੰਮੇਵਾਰ ਬੰਦਾ ਨੇ ਮੇਨ ਇਹੀ ਨੇਗੇ ਇਹਨਾਂ ਦਾ ਤਾਂ ਤਾਂ ਹੋਊ ਜੇ ਸਾਡੀ ਉੱਪਰੋਂ ਜਥੇ ਅਹ ਜਥੇਬੰਦੀ ਰਜਿਸਟਰਡ ਨਾ ਹੋਵੇ ਠੀਕ ਹੈ ਨਾ ਹਾਂ।
ਹਾਂਜੀ। ਓਹੋ ਜਥੇਬੰਦੀ ਸਾਡੀ ਵੀ ਟੋਲ ਪਲਾਜ਼ਾ ਵਰਕਰ ਯੂਨੀਅਨ ਹੈਗੀ ਆ ਪਰ ਮੈਂ ਤੁਹਾਨੂੰ ਜਿਹੜੀ ਗੱਲ ਕਰ ਰਿਹਾ ਸਾਡੇ ਕਾਰਡ ਬਣੇ ਹੋਏ ਨੇ ਉਹ ਵੀ ਵੈਲਿਡ ਅਪ ਟੂ ਆ ਮੈਂ ਤੁਹਾਨੂੰ ਕੀ ਕਹਿ ਰਿਹਾ ਜਦੋਂ ਡੇਟ ਹੀ ਲੰਘ ਗਈ। ਦੇਖ ਬਾਈ, ਮੈਂ ਅਸੀਂ ਚੱਲ ਠੀਕ ਆ ਤੁਸੀਂ ਉਹ ਗੱਲ ਕਰ ਰਹੇ ਚੱਲ ਇੱਕ ਮਿੰਟ ਡੇਟ ਐਕਸਪਾਇਰੀ ਲੰਘ ਗਈ ਤੁਸੀਂ ਪਿਆਰ ਨਾਲ ਵੀ ਕਿਹਾ ਜੀ ਭਾਈ ਅਸੀਂ ਚੱਲੇ ਕੰਮ ਆ।
ਹਾਂ। ਮੈਂ ਭਰਾ ਉਹੀ ਗੱਲ ਕਰਦੇ ਆ ਹਾਂ ਜੇ ਜੇ ਕਿਤੇ ਚਲੋ ਉਹ ਤੁਹਾਡੀ ਨਾਲ ਗ- ਗੱਲ ਨਾਲ ਅਸੀਂ ਐਗਰੀ ਹਾਂ ਕਾਰਨ ਇਹ ਹੈ ਦੇਖ ਜੇ ਤਾਂ ਹੋਵੇ ਸਾਡਾ ਆਪਦਾ ਕੰਮ ਆ ਕਿਸੇ ਦਾ ਵੀ ਹੋਰ ਹੋਵੇ ਜਾਂ ਕੋਈ ਅਸੀਂ ਸਾਡਾ ਰਿਸ਼ਤੇਦਾਰ ਦਾ ਕਿਸੇ ਦਾ ਕੰਮ ਹੈ ਜਨਤਾ ਦਾ ਕੰਮ ਹੈ ਕੋਈ ਉਹਦਾ ਹੈ ਨਹੀਂ ਫਰੀ ਜਾ ਰਹੇ ਆ ਤੇਲ ਫੂਕ ਕੇ ਜਾ ਰਹੇ ਆ ਆਪਦੀ ਜੇਬ ਚੋਂ ਠੀਕ ਹੈ ਕੋਈ ਐ ਨਹੀਂ ਹੈਗਾ ਪਰ ਹਾਂ ਚਲੋ ਸਾਡੀ ਬੇਨਤੀ ਹੈ ਅੱਗੇ ਤੋਂ
ਉਹ ਮੈਡਮ ਤੋਂ ਥੱਲੋਂ ਬਾਹਰ ਆ ਕੇ ਉਤਰੇ। ਉਹ ਬਾਈ ਚੱਲ ਠੀਕ ਆ ਮੈਂ ਅਸੀਂ ਤੁਹਾਨੂੰ ਮੈਂ ਕੱਢਣ ਤੋਂ ਮਨਾ ਨਹੀਂ ਕਰਿਆ ਸੀ ਤੁਸੀਂ ਪਰ ਜਿਹੜਾ ਆ ਕੇ ਉਰੇ ਆ ਇਹ ਜੇ ਅਸੀਂ ਜੇ ਅਸੀਂ ਉਰੇ ਕੁਝ ਕਰਦੇ ਨਾ ਹਲੇ ਟੋਲ ਪਲਾਜ਼ਾ ਨੂੰ ਗੁੰਡਾਗਰਦੀ ਕਹਿੰਦੇ ਨੇ
ਮੈਂ ਤੁਹਾਡੀ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ
ਨਹੀਂ ਨਹੀਂ ਨਹੀਂ
ਪਰ ਜੇ ਅਸੀਂ ਮੇਰੀ ਗੱਲ ਸੁਣੋ ਤੁਸੀਂ ਦੋ ਜਾਣੇ ਅਸੀਂ ਕਿੰਨੇ ਮੁੰਡੇ
ਚਲੋ ਸਾਡੀ ਬੇਨਤੀ ਹੈ
ਮੈਂ ਸਮਝਦਾ ਤੁਹਾਡੀ ਗੱਲ।
ਖੜੇ ਨੇ ਆ ਦੇਖੋ ਸਾਰੇ ਮੁੰਡੇ ਖੜੇ ਨੇ ਕਿਸੇ ਨੇ ਆ ਕੇ ਤੁਹਾਨੂੰ ਕੋਈ ਗਾਲਾਂ
ਬਿਲਕੁਲ ਉਹ ਤਾਂ ਪਤਾ ਹੈ ਆਪਾਂ ਨੂੰ ਭਰਾ।
ਨਹੀਂ ਨਹੀਂ
ਗਾਲਾਂ
ਨਹੀਂ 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 ਨਹੀਂ
ਨਹੀਂ
ਗਲਤ ਬੋਲਿਆ ਹੋਵੇ ਕੋਈ ਗਾਲ ਕੱਢੀ ਹੋਵੇ ਫਿਰ ਸਾਡੇ ਤੇ ਕਸੂਰ ਹੋਊ ਪਰ ਅਸੀਂ
ਮੈਂ ਤਾਂ ਤੈਨੂੰ ਕਹੀ ਜਾਂਦਾ ਵੀ ਕੋਈ ਚੱਕਰ ਨਹੀਂ।
ਪਰ ਸਾਡਾ ਵੀ ਇਹੀ
ਓਹੋ ਆ ਕੇ ਢੋਲ ਚੱਕਣਾ ਕੋਈ ਗਲਤ ਗੱਲ ਨਹੀਂ ਹੈਗੀ ਜੀ ਇਹ।
ਪਤਾ ਕਾਰਨ
ਸਾਡੀ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰੀ
ਤੁਹਾਡੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਇਹ ਮੰਨਦੇ ਆ ਆਪਾਂ ਤੇ ਚਲੋ ਸਾਡੀ ਬੇ- ਚਲੋ ਸਾਡੀ ਬੇਨਤੀ ਹੈ ਭਰਾ
ਸਾਡੀ ਜ਼ਿੰਮੇਵਾਰੀ ਬਣਦੀ ਆ ਸਾਨੂੰ ਤਨਖਾਹ ਮਿਲਦੀ ਆ। ਸਾਨੂੰ ਤਨਖਾਹ ਮਿਲਦੀ ਆ ਬਾਈ ਮੇਰੀ ਗੱਲ ਸੁਣ ਸਾਨੂੰ ਤਨਖਾਹ ਤਨਖਾਹ ਮਿਲਦੀ ਆ, ਅਸੀਂ ਗੱਡੀ ਕਿਵੇਂ ਕੱਢਣ ਲੱਗਿਆ ਪਰਾਂ ਚੱਕ ਲਓ
ਬਿਲਕੁਲ ਬਿਲਕੁਲ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਚਲੋ ਜੇ ਇੰਨੀ ਕੁ ਬਹਿਸ ਨਾ ਕਰੋ ਅਗਲੇ ਨੂੰ ਵੀ ਨਹੀਂ ਪਤਾ ਲੱਗਦਾ ਵੀ ਲੜੇ ਨਹੀਂ ਹੈਗੇ ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਹਾਂ ਬਿਲਕੁਲ ਬਿਲਕੁਲ ਨਹੀਂ, ਚਲੋ ਅਸਲ ਦੇ ਵਿੱਚ ਅਸ- ਅਸਲ ਦੇ ਵਿੱਚ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਭਰਾ
ਦੇਖ ਬਾਈ ਮੇਰੀ ਗੱਲ ਸੁਣ ਜੇ ਪਹਿਲਾਂ ਲੰਘੇ ਤਾਂ ਕੋਈ ਰੂਲ ਥੋੜੀ ਹੋ ਗਿਆ ਆ ਲੱਗਿਆ ਹੋਇਆ ਇੱਧਰ ਗੈਜਟ ਲੱਗਿਆ ਹੋਇਆ ਪੜ੍ਹ ਲਓ ਜੇ ਉਹਦੇ ਚ ਛੋੜ ਹੋਈ ਅਸੀਂ ਕਿੱਥੋਂ ਰੋਕ ਲਾਂਗੇ ਜਿਹੜਾ ਬੰਦੇ ਨੂੰ ਛੋੜ ਹੋਈ ਜੇ ਕਈ ਵਾਰ ਹੁਣ ਮੇਰੀ ਗੱਲ ਸੁਣ ਲਓ ਕਈ ਵਾਰ ਤਾਂ ਗਲਤੀ ਤਾਂ ਬਹੁਤ ਇਨਸਾਨਾਂ ਤੋਂ ਹੀ ਹੁੰਦੀਆਂ ਨੇ ਕੱਢਤਾ ਇੱਕ ਮਿੰਟ ਮੇਰੀ ਗੱਲ ਕੱਢਤਾ ਤਾਂ ਕੋਈ ਰੂਲ ਥੋੜੀ ਬਣ ਗਿਆ ਮੇਰਾ ਭਰਾ ਇਹ ਤਾਂ ਗੱਲ ਮੰਨਦਾ।
ਬਿਲਕੁਲ ਨਹੀਂ ਪਹਿਲੀ ਵਾਰ ਬਿਲਕੁਲ ਬਿਲਕੁਲ ਨਹੀਂ ਅਸੀਂ ਤਾਂ ਭਰਾ ਚੰਡੀ ਚੰਡੀਗੜ੍ਹ ਤੋਂ ਵੀ ਇੱਧਰ ਜਾਂਦੇ ਰਹਿੰਦੇ ਹਾਂ, ਸਾਨੂੰ ਅਸੀਂ ਕਦੇ ਨਹੀਂ ਹੋ ਕਰਿਆ ਵੀ ਹਾਂ ਚਲੋ ਸਾਡੀ ਬੇਨਤੀ ਆ ਹਾਂ ਹਾਂ ਤਾਂ ਕਰਕੇ ਸਾਡੀ ਬੇਨਤੀ ਆ ਭਰਾ ਨਾ ਨਾ ਅੱਗੇ ਤੋਂ ਗੁੰਡਾਗਰਦੀ ਨਹੀਂ ਹੋਊ।
ਚਲੋ ਠੀਕ ਆ ਵਧੀਆ ਗੱਲ ਆ ਵੀਰੇ ਦੇਖੋ ਲੋਕਾਂ ਦੇ ਲੋਕਾਂ ਦੇ ਲਈ ਫਿਰ ਤੋਂ ਚਲੋ ਵਧੀਆ ਗੱਲ ਆ ਪਰ ਇਹ ਚੀਜ਼ ਗਲਤ ਆ ਅੱਗੇ ਤੋਂ ਇਹ ਚੀਜ਼ ਨਹੀਂ ਹੋਣੀ ਚਾਹੀਦੀ ਕੱਢ ਦੇ ਚੌਂਕਾ ਆਹ ਦੇਖੋ ਤੁਸੀਂ ਹੁਣ ਵੀ ਕੱਢ ਰਹੇ
ਕੋਈ ਨਹੀਂ ਕੋਈ ਨਾ ਓਕੇ ਓਕੇ ਠੀਕ ਹੈ।
ਆ ਕੱਢ ਰਹੇ ਚੌਂਕ ਪਰ ਕਰ ਦੇ ਆਓ ਬਾਬੇ।
ਕੱਢ ਦੇ ਮਾੜਾ ਅੱਗੇ ਹੀ ਬੈਠਾਂਗੇ ਆ ਜਾ ਕੋਈ ਗੱਲ ਨਹੀਂ।
ਆ ਇੱਥੇ ਖੜਾ ਵੀਰ।
ਉਧਰ ਦੀ ਕੱਢ ਦੇ। ਬਹਿ ਜੀ ਕੋਈ ਨਾ ਬਹਿ ਜਾਓ।
ਆਹ ਦੇਖੋ ਜੀ ਆਹ ਦੇਖੋ ਗੁੰਡਾ ਕਰਦੀ ਆਹ ਦੇਖੋ ਆਹ ਜਥੇਬੰਦੀਆਂ ਗੁੰਡਾਗਰਦੀਆਂ ਕਰਦੀਆਂ ਦੇਖ ਲਓ ਨਾਰੀ ਏਕਤਾ ਕਾਰਡ, ਨਾਰੀ ਏਕਤਾ ਦਾ ਨਾਰੀ ਏਕਤਾ ਦਾ ਕੰਮ ਹੈ ਕੀ ਹੈ
ਚੱਲ ਕੱਢ ਦੇ ਕੋਈ ਨਾ, ਕੱਢ ਦੇ ਕੱਢ ਦੇ ਕੋਈ ਗੱਲ ਨਹੀਂ ਚੱਲ ਕੱਢ ਪ੍ਰੇਮ ਕੱਢ ਓਏ ਉਹ ਖੜ ਜਾ ਬਈ ਯਾਰ, ਉਹ ਬੱਸ।
ਨਹੀਂ ਨਹੀਂ ਬਾਈ ਸਾਡੇ ਕਸੂਰ ਦੱਸ ਸਾਡੇ ਕਸੂਰ ਦੱਸ ਫਿਰ ਸਾਡਾ ਕਸੂਰ ਦੱਸੋ ਅਸੀਂ ਗੱਡੀ ਕੱਢਣ ਨੂੰ ਮਨਾ ਨਹੀਂ ਕਰਦੇ ਅਸੀਂ ਗੱਡੀ ਕੱਢਣ ਨੂੰ ਮਨਾ ਨਹੀਂ ਕਰਦੇ ਸਾਨੂੰ 24 ਦਾ ਕਾਰਡ ਓਹੋ ਉਹ ਬਾਈ ਸਾਨੂੰ 24 ਦਾ ਕਾਰਡ ਦੇ ਦੇ
ਉਹ ਬਹੁਤ ਹੋ ਗਿਆ। ਤੁਹਾਡਾ ਕਸੂਰ ਤੁਹਾਡਾ ਕਸੂਰ ਕੋਈ ਨਹੀਂਗਾ ਵੀਰੇ ਵੀਰੇ ਬ- ਤੁਹਾਡਾ ਤੁਹਾਡਾ ਕਸੂਰ ਪਤਾ ਕੀ ਹੈ? ਉਹ ਇਹ ਖੁਦ ਸੂਬੇ ਦੇ ਖੁ- ਖੁ- ਓਏ ਸੂਬੇ ਦੇ ਪ੍ਰਧਾਨ ਨੇ ਖੁਦ ਤੇਰੇ ਲਵੇ ਨੇ, ਜੇ ਕੋਈ ਹੋਰ ਬੰਦਾ ਚਲਾ ਰਿਹਾ ਹੋਵੇ ਤਾਂ ਮੈਂ ਮੰਨਿਆ।
ਓਹੋ ਨਹੀਂ, ਕਮਰਸ਼ੀਅਲ ਗੱਡੀ ਇੰਨਾ ਧੱਕਾ ਦਾ ਇੰਨਾ ਧੱਕਾ ਦਾ ਕੋਈ ਜਥੇਬੰਦੀ ਨਹੀਂ ਕਰਦੀ ਉਹ ਭਰਾਵਾ ਇੰਨੀ ਜਥੇਬੰਦੀ ਕੋਈ ਧੱਕਾ ਨਹੀਂ ਕਰਦੀ ਨੇ ਜਥੇਬੰਦੀ ਆਹ ਦੇਖੋ ਆਹ ਕਾਰਡ ਆ ਅਸੀਂ ਆਹ ਕੱਢਦੇ ਆ
ਓਏ ਖੁਦ ਓਏ ਸਰਚ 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 ਮਾਰ ਲਓ ਵੀਰੇ, ਕੋਈ ਗੱਲ ਨਹੀਂ ਤੁਸੀਂ ਕ- ਤੁਸੀਂ ਨਾਰਮਲ ਸਮਝ ਕੇ ਗੱਲ ਕਰੀਏ ਨਾ ਤੁਸੀਂ ਮੇਰੀ ਗੱਲ ਸੁਣ ਲਓ ਉਹ ਕਾਰਡ ਤਾਂ ਹੈਗਾ, ਕਾਰਡ ਤਾਂ ਹੈਗਾ, ਕੋਈ ਗੱਲ ਨਹੀਂ।
ਆਹ ਕਾਰਡ ਆ ਦੇਖੋ ਆਹ ਦੇਖੋ ਆਹ ਕਾਰਡ, ਅਸੀਂ ਆਹ ਗੱਡੀ ਕੱਢਦੇ ਆ ਇਹਦੇ ਤੇ ਦੇਖੋ ਆਹ ਡੇਟ ਆਫ ਬਰਥ ਦੇਖੋ, 24 ਤੋਂ 25 ਤੱਕ ਅਸੀਂ ਕੱਢ ਰਹੇ ਹਾਂ ਗੱਡੀ ਆ ਦੇਖੋ ਮਨਾ ਨਹੀਂ ਕਰਦੇ ਆਹ ਮਨਾ ਨਹੀਂ ਕਰ ਰਹੇ ਜੀ ਅਸੀਂ ਗੱਡੀ ਗੱਡੀ ਕੱਢਣ ਤੋਂ ਮਨਾ ਨਹੀਂ ਕਰ ਰਹੇ।
ਡੇਟ ਕਿਹੜੀ ਹੈ ਤੇ? ਓਏ ਕੋਈ ਗੱਲ ਨਹੀਂ, ਫਿਰ ਸਾਡਾ ਕਾਰਡ ਦਿਖਾਈ ਨਾ ਤੂੰ ਤਾਂ ਉਹ ਸਮਝੀ ਇਹਨੂੰ ਫਿਰ। ਮੈਂ ਸਮਝ ਗਿਆ। ਕੋਈ ਗੱਲ ਨਹੀਂ ਕੋਈ ਗੱਲ ਨਹੀਂ ਬੈਲਟ ਨੂੰ ਐਡਾ ਕੋਈ ਆ- ਜਦੋਂ ਖੁਦ ਪ੍ਰਧਾਨ ਖੜੇ ਨੇ ਤੇਰੇ ਸਾਹਮਣੇ। ਖੁਦ ਪ੍ਰਧਾਨ ਖੜੇ ਨੇ, ਇਹ ਤਾਂ ਆਪ ਹੀ ਨੇ ਜਿਹਦਾ ਕੋਈ ਹੋਰ ਚਲਾ ਰਿਹਾ ਹੋਵੇ, ਜਿਹਦਾ ਕੋਈ ਹੋ- ਓਏ ਕਈ ਵਾਰੀ ਹੋਰ
ਪ੍ਰਧਾਨ ਕਮਾਲ ਦੀ ਗੱਲ ਆ ਆਹ ਦੇਖੋ ਵੀਰੇ, ਅਸੀਂ ਫ੍ਰੀ ਕੱਢੀ ਗੱਡੀ।
ਪ੍ਰਧਾਨ ਦੇ ਨਾਲ ਲੜਦੇ ਨਹੀਂ ਹੁੰਦੇ।
ਓ ਯਾਰ ਅਸੀਂ ਕਾਹਨੂੰ ਲੜਦੇ ਆ ਲੜਦੇ ਕਾਹਨੂੰ ਆ ਓਏ ਯਾਰ ਤੁਸੀਂ ਮੰਨ ਲਿਆ ਤੁਸੀਂ ਓਏ ਅਸੀਂ ਓ ਸਾਡਾ ਓਏ ਸਾਡਾ ਰੋਜ਼
ਅਸੀਂ ਜੇ ਅਸੀਂ ਗਲਤ ਅਸੀਂ ਬਾਈ ਜੇ ਅਸੀਂ ਗਲਤ ਆ ਅਸੀਂ ਗ- ਇੱਕ ਮਿੰਟ ਪਿਆਰ ਨਾਲ ਰਿਕਵੈਸਟ ਪਿਆਰ ਨਾਲ ਰਿਕਵੈਸਟ ਨਹੀਂ ਹੁੰਦੀ ਔਰ ਆ ਕੇ ਢੋਲ ਚੱਕਣ ਦਾ ਕੀ ਮਤਲਬ ਆ
ਬੈਚ ਝੰਡਾ ਲੱਗਿਆ ਹੁੰਦਾ ਉਹਨਾਂ ਦੇ
ਜਦੋਂ ਤੁਸੀਂ ਲੰਘ ਓਏ ਸਾਡਾ
ਅਸੀਂ ਵੀ ਲੋਕਲ ਭਰਾਵਾਂ ਦੀ, ਅਸੀਂ ਕੋਈ ਦੂਰੋਂ ਨਹੀਂ ਹੈਗੇ, ਅਸੀਂ ਕੋਈ ਦੂਰੋਂ ਨਹੀਂ ਹੈਗੇ ਜੀ ਅਸੀਂ ਅਸੀਂ ਲੋਕਲ ਪਰਿਵਾਰਾਂ ਚੋਂ ਆ ਬਸ ਫਿਰ ਕੋਈ ਗੱਲ ਨਹੀਂ।
ਓਏ ਓਏ ਤਾਂ ਹੀ ਕਰਾਂ ਓਏ ਲੋਕਲ ਵੀ ਆ ਵੀ। ਓਏ ਲੋਕਲ ਹੀ ਆ ਵੀ।
ਕੋਈ ਗੱਲ ਨਹੀਂ ਕੋਈ ਗੱਲ ਨਹੀਂ ਹਾਂ ਫਿਰ ਲੜਨੀ ਆ ਤੁਸੀਂ
ਕੋਈ ਨਾ ਬਾਹਰ ਕੱਢ ਕੋਈ ਗੱਲ ਨੀ। ਉਹ ਚੱਲ
ਪ੍ਰਧਾਨਾਂ ਦੇ ਬੈਚ ਝੰਡਾ
ਉਹ ਬਾਈ ਅਸੀਂ
ਕੋਈ ਨਾ ਵੀਰ ਬਣ ਉਹ
ਲੱਗਿਆ ਹੁੰਦਾ
ਪਿਆਰ ਨਾਲ ਕੱਢ ਦਾਂਗੇ ਪਰ ਇਹ ਥੋੜਾ ਜਿਹਾ ਢੋਲ ਚੱਕੋ ਆ ਗਏ
ਕੋਈ ਨਾ ਕੋਈ ਨਾ ਕੋਈ ਗੱਲ ਨੀ। ਕੋਈ ਨਾ ਪ੍ਰਧਾਨ ਨੇ ਫਿਰ ਵੀ ਮਾੜਾ ਕੋਈ ਗੱਲ ਨਹੀਂ ਉਹ ਨਾ ਕਰ ਬੜਾ ਉਹ ਮੰਨਿਆ ਕਰੋ, ਕੋਈ ਗੱਲ ਨਹੀਂ ਕੋਈ ਗੱਲ ਨੀ, ਉਹ ਕਰਵਾ ਲੈਣਗੇ ਨਹੀਂ ਨਹੀਂ, ਤੂੰ ਰਹਿਣ ਦੋ, ਜ਼ਿਆਦਾ ਧੱਕਾ ਨਾ ਕਰੋ ਵੀਰ ਬਣ ਕੇ, ਤੂੰ ਮੰਨਿਆ ਕਰੋ ਉਹ ਕਾਹਨੂੰ ਓਏ ਯਾਰ ਨਹੀਂ ਯਾਰ ਕੋਈ ਗੱਲ ਨੀ, ਤੂੰ ਜਾਣ ਦੋ, ਕੋਈ ਗੱਲ ਨਹੀਂ ਮੰਨ ਲਓ ਉਹ ਮੰਨ ਲਓ ਯਾਰ, ਕਾਹਨੂੰ ਚੱਕਰਾਂ 'ਚ ਪੈਂਦੇ ਹੋ ਉਹ ਓਏ ਕੌਣ ਕਹਿੰਦਾ ਕਸੂਰ ਹੈ ਉਹ ਨ- ਕੋਈ ਨਹੀਂ ਮਹਾ ਕੋਈ ਨਹੀਂ ਕੁਛ ਕਹਿ ਰਿਹਾ ਓ ਯਾਰ ਹਟ ਨੂੰ ਇਹਨਾਂ ਨੇ ਕਿਹੜਾ ਕੋਈ ਗਲਤ ਕਰਿਆ ਹੈ?
ਜਥੇਬੰਦੀ 23 ਤੱਕ ਦਾ ਕਾਰਡ ਆ ਅਸੀਂ ਤੁਹਾਨੂੰ ਕੱਢਣ ਤੋਂ ਮਨੀ ਨਹੀਂ ਕਰ ਰਹੇ। ਬਾਈ ਇਹ ਕਿਹੜਾ ਰੂਲ ਆ, ਕਿਹੜੀ ਜਥੇਬੰਦੀਆਂ ਕਰਦੀ ਆ ਕੇ ਇੰਨਾ ਧੱਕਾ ਸਾਨੂੰ ਇਹ ਤਾਂ ਦੱਸ ਦਿਓ ਸਾਨੂੰ ਇੱਕ ਵਾਰੀ ਐ- ਇੱਕ ਵਾਰੀ ਸਾਨੂੰ ਐ ਕਸੂਰ ਦੱਸ ਦੇ ਬਾਈ ਸਾਡੇ ਚ। ਫਿਰ ਅਸੀਂ ਕੋਈ ਗਾਲ ਕੱਢੀ ਆ, ਅਸੀਂ ਮਾੜਾ ਚੰਗਾ ਬੋਲੇ ਆ ਦੇਖੋ ਮੈਡਮ ਹਜੇ ਤੱਕ ਨਹੀਂ ਹਟ ਰਹੀ। ਇਹਨਾਂ ਨੇ ਆ ਕੇ ਢੋਲ ਚੱਕੇ ਆ ਸਾਰਾ ਕੁਝ ਕਰਿਆ ਨਹੀਂ ਕੂੜੀ ਦਾ ਬਾਈ 23 ਦਾ ਕਾਰਡ ਹੈ ਨਹੀਂ ਤੁਹਾਨੂੰ ਵੀਡੀਓ ਤੁਸੀਂ ਦਿਖਾਇਆ।
ਓਏ ਕਾਹਨੂੰ ਚੱਕਾ ਪਹਿਲਾਂ ਕੁੜੀ ਨੂੰ ਦਿਖਾਇਆ ਆਪਣਾ। ਉਹ ਕੁੜੀ ਨੂੰ ਦਿਖਾਇਆ ਉਹ ਓ ਯਾਰ ਜਦੋਂ ਖੁਦ ਉਹ ਜਦੋਂ ਖੁਦ ਪ੍ਰਧਾਨ ਨੇ ਯਾਰ, ਕਿਉਂ ਚੱਕਰਾਂ 'ਚ ਪੈਣੇ ਸੀ ਯਾਰ ਖਾ ਆਪ ਹੀ ਪ੍ਰਧਾਨ ਨੇ ਜਦੋਂ।
ਉਹ ਬਾਈ ਅਸੀਂ ਕੱਢਣ ਤੋਂ ਮਣੀ ਨਹੀਂ ਕਰੀ ਗੱਡੀ ਅਸੀਂ ਜੋ ਤੁਹਾਨੂੰ ਕਹਿ ਰਹੇ ਵੀ 23 ਦਾ ਕਾਰਡ ਆ, ਕੋਈ ਗੱਲ ਨਹੀਂ ਪ੍ਰਧਾਨ ਨੇ ਉਹ ਵੀ ਲੋਕਾਂ ਦੀ ਪਾਵਰ ਹੀ ਆ ਆਪਾਂ ਜੇ ਕੋਈ ਜਥੇਬੰਦੀ ਆ
ਓਏ ਫਿਰ ਉਹੀ ਗੱਲ ਆ, ਕੋਈ ਗੱਲ ਨਹੀਂ ਪਰ ਤੁਸੀਂ ਕਿਉਂ ਜਿੱਦ ਕਰੀ ਜਾਂਦੇ ਹੋ ਤੁਸੀਂ ਕਿਉਂ ਜਿੱਦ ਕਰੀ ਜਾਂਦੇ ਹੋ? ਹੋਰ ਕੋਈ ਗੱਲ ਨੀ।
ਜਿੱਤ ਦੀ ਗੱਲ ਨਹੀਂ ਬਾਈ, ਬਹਿਸ ਦੀ ਗੱਲ ਆ, ਲੜਾਈ ਦੀ ਗੱਲ ਆ, ਫਿਰ ਸਾਡੇ ਜਾ ਕੇ ਟੋਲ ਮੁਲਾਜ਼ਮਾਂ ਚ ਕਸੂਰ ਕੱਢਦੇ ਨੇ।
ਕੋਈ ਨੀ। ਚੱਲ ਨਹੀਂ ਥੋਥੋਂ ਕੋਈ ਹੋਊਗਾ ਉੱਪਰ ਦੀ ਉੱਚ ਅਧਿਕਾਰੀ ਹੋਊਗਾ ਕੋਈ ਗੱਲ ਨਹੀਂ ਫਿਰ ਆ ਆ ਫਿਰ ਤੁਹਾਡੀ ਜ਼ਿੰਮੇਵਾਰੀ ਤਾਂ ਬਣਦੀ ਆ ਕੋਈ ਗੱਲ ਨਹੀਂ ਓਏ ਚੱਲ ਕੋਈ ਨਾ, ਫਿਰ ਧੱਕਾ ਕਿਉਂ ਕਰੀ ਜਾਂਦੇ ਹੋ, ਕੋਈ ਗੱਲ ਨਹੀਂ ਉਹ
ਮੈਂ ਇੰਚਾਰਜ ਆ ਮੈਂ ਇੰਚਾਰਜ ਸੀ ਆਹ ਮੁੰਡਾ ਸੁਪਰਵਾਈਜ਼ਰ ਆ ਫਿਰ ਸਾਡੀ ਜ਼ਿੰਮੇਵਾਰੀ ਤੇ ਅਸੀਂ ਗੱਲ ਤਾਂ ਹੀ ਕਰ ਰਹੇ ਸੀ। ਓਹੋ ਧੱਕਾ ਅਸੀਂ ਕਰਦੇ ਆ ਬਾਈ।
ਪਹਿਲਾਂ ਤੋਂ ਕਿੱਥੇ ਸੀ ਜਦੋਂ ਅਸੀਂ
ਚੱਲ ਤੁਸੀਂ ਕਰ ਲਓ ਜੀ।
ਹੁਣ ਮੈਂ ਉਰੀ ਰਹੂੰਗਾ, ਲਾਈਨ ਤੇ ਹੀ ਰਹੂੰਗਾ ਮੈਂ, ਸਾਰੀਆਂ ਲਾਈਨਾਂ ਦੀ ਜ਼ਿੰਮੇਵਾਰੀ ਆ।
ਗੱਲ ਆ ਫਿਰ ਤੁਸੀਂ ਸਮਝਾ ਕੇ ਰੱਖੋ, ਪਹਿਲਾਂ ਵੀ ਗੱਡੀ ਉਹਨਾਂ ਦੀ।
ਪਹਿਲਾਂ 20 ਵਾਰੀ ਉਹ ਪਹਿਲਾਂ ਦੋ ਤਿੰਨ ਗੇੜੇ ਦਿੱਤੇ ਨੇ, ਪਹਿਲਾਂ ਵੀ ਤਾਂ ਕਦੇ ਰੋਕਿਆ ਨਹੀਂ।
ਜੇ ਮੈਡਮ ਸਾਡੇ
ਭਰਾ ਪਹਿਲਾਂ ਤਾਂ ਇਹ ਤੂੰ ਜਿਹੜੇ ਦੀ ਰਜਿਸਟਰਡ ਹੈ ਸਾਡੀ ਇਹਨੂੰ ਤੂੰ ਸੱਚ ਮਾਰ ਠੀਕ ਹੈ ਨਾ ਸੂਬਾ ਪ੍ਰਧਾਨ ਇਹ ਕੁੜੀ ਹੈਗੀ ਹੈ ਜੇ ਕੋਈ ਗੱਲ ਪਾਪਾ ਵਾਲੀ ਗੱਲ ਆ ਠੀਕ ਹੈ ਨਾ ਉਹ ਕੋਈ ਇਹੀ ਜਿਹੀ ਗੱਲ ਨਹੀਂ ਕਿਸੇ ਟੂਲ ਤੇ ਨਾ ਤਾਂ ਕਟਾਇਆ ਅੱਜ ਤੱਕ ਨਾ ਕਟਾਇਆ ਠੀਕ ਹੈ ਨਾ ਸਾਡੀ ਬਿਲ- ਹਾਂ ਹਾਂ।
ਠੀਕ ਆ ਬਾਈ ਠੀਕ ਹੈ ਠੀਕ ਹੈ। ਠੀਕ ਹੈ ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ ਬਾਈ ਤੇਰੀ ਗੱਲ ਹੋ ਗਈ ਤੇਰੀ ਗੱਲ ਹੋ ਗਈ ਪਹਿਲੀ ਗੇਰ ਤਾਂ ਦੇਖੋ ਤੁਸੀਂ ਆਏ ਕਮਰਸ਼ੀਅਲ ਗੱਡੀ ਆ ਇਹ ਪੀਲੀ ਨੰਬਰ ਪਲੇਟ ਵਾਲੀ ਇੱਕ ਮੇਰੀ ਮੇਰੀ ਗੱਲ ਸੁਣ ਲਓ ਮੇਰੀ ਗੱਲ ਸੁਣੋ।
ਹਾਂ। ਹਾਂ ਬਿਲਕੁਲ। ਹਾਂ। ਦੇਖ ਆਪਣੇ ਹਾਂ ਹਾਂ ਹਾਂ।
ਅਸੀਂ ਕੱਢਣ ਤੋਂ ਠੀਕ ਆ ਕੋਈ ਗੱਲ ਨਹੀਂ ਕਾਰਡ ਕਿਹੜਾ 23 ਦਾ ਵੈਲਿਡ ਅਪ ਟੂ 12 2023 ਆ ਹੁਣ ਕੀ ਚੱਲਦਾ 24 ਦਸੰਬਰ ਚੱਲਦਾ ਨਾ 23 ਵੀ ਵਗ ਗਿਆ 24 ਵੀ ਲੰਘ ਗਿਆ ਕਾਰਡ ਕਿੱਥੇ ਆ ਵੀਰੇ ਵੈਲਿਡ ਵਾਲਾ ਆਹੋ ਤੇਰੇ ਸਾਹਮਣੇ ਗੱਡੀ ਕੱਢੀ ਅਸੀਂ ਗੱਲ ਤਾਂ ਸੁਣ ਲਓ ਤੇਰੇ ਸਾਹਮਣੇ ਗੱਡੀ ਕੱਢੀ ਨਹੀਂ ਅਸੀਂ ਕੋਈ ਵੈਸੇ ਆ ਸਾਨੂੰ ਕੀ ਲੋੜ ਆ, ਸਾਡੀ ਜੇਬ 'ਚ ਪੈਣੇ ਆ ਜੇ ਪ੍ਰਧਾਨ ਆ ਸੂਬਾ ਪ੍ਰਧਾਨ ਹੈ ਕੋਈ ਵੀ ਬੰਦਾ ਚਾਹੇ ਮੈਂ ਸੂਬਾ ਪ੍ਰਧਾਨ ਆ ਮੈਂ ਲੋਕਾਂ ਦੀ ਪਾਵਰ ਨਾਲ ਆ ਮੈਂ ਖੁਦ ਨਹੀਂ ਬਣ ਗਿਆ ਜੇ ਤੇਰੇ ਪਿੱਛੇ ਲੋਕ ਖੜੇ ਨੇ ਤਾਂ ਹੀ ਆ ਅੱਜ ਤੱਕ ਜੇ ਆਈਪੀਐਸ ਅਫਸਰ ਜਿਹੜੇ ਜਿਹੜੇ ਨੇ ਮੂਹਰੇ ਲਾ ਰੱਖੇ ਨੇ ਕੁਝ ਵੀ ਕਰ ਰਹੇ ਤਾਂ ਲੋਕਾਂ ਦੀ ਪਾਵਰ ਆ
ਬਿਲਕੁਲ ਬਿਲਕੁਲ। ਠੀਕ ਹੈ ਬਿਲਕੁਲ। ਬਿਲਕੁਲ ਚੌਵੀ ਹਾਂ ਹਾਂ ਬਿਲਕੁਲ ਹਾਂ ਪਰ ਬੈਲ ਮੈਂ ਮੈਂ ਹਾਂ। ਬਿਲਕੁਲ। ਹਾਂ ਹਾਂ ਬਿਲਕੁਲ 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 ਹੂੰ ਇੱਕ ਮਿੰਟ ਬਣੇ ਖੜ ਜਾ ਨਹੀਂ ਨਹੀਂ ਗੱਲ ਇਹ ਹੈ
ਭਰਾ ਜੇ ਤੂੰ ਫੂਲ ਕੁਛ ਨਹੀਂ ਬੋਲਿਆ ਬੋਲੇ ਅਸੀਂ ਵੀ ਨਹੀਂ
ਆ ਕਾਰਡ ਆ ਔਰ ਢੋਲ ਚੱਕਣੇ ਆ ਕੇ ਬੋਲੇ ਨਹੀਂ ਓਹੋ ਅਸੀਂ ਅਸੀਂ ਤੁਹਾਨੂੰ ਅਸੀਂ ਤੁਹਾਨੂੰ ਅਸੀਂ ਤੁਹਾਨੂੰ ਗਾਲ ਕੱਢਤੀ ਮੈਡਮ ਅਸੀਂ ਤੁਹਾਨੂੰ ਕੀ ਬੋਲਤੇ
ਇੱਕ ਮਿੰਟ ਬਣੇ ਮੈਂ ਗੱਲ ਕਰ ਰਿਹਾ ਹੁਣ ਤੁਸੀਂ ਗੱਲ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ
ਕੱਢੀ ਫਿਰ ਤੂੰ ਵੀ
ਉਹ ਭਰਾ ਪਹਿਲਾਂ ਗੱਲ
ਫਿਰ ਤੁਸੀਂ ਢੋਲ ਚੱਕਣ ਵਾਲੇ ਕੀ ਨਹੀਂ ਨਹੀਂ ਤੁਸੀਂ ਲੈ, ਅਸੀਂ ਕੀ ਬੋਲੇ ਜੀ
ਮੇਰੀ ਗੱਲ- ਇੱਕ ਮਿੰਟ ਬਣੇ ਮੈਨੂੰ ਗੱਲ ਕਰ ਲੈਣ ਦੇ ਇੱਕ ਮਿੰਟ
ਪ੍ਰਧਾਨ ਆਇਆ ਲੋਕਾਂ ਦੇ ਸਿਰ ਤੇ ਲੋਕਾਂ ਨੂੰ ਕੀ ਮੈਂ ਗਾਲਾਂ ਕੱਢਦੀ ਆ ਕੁਛ ਮਾੜਾ ਚੰਗਾ
ਉਹ ਤਾਂ ਹੁਣ ਪਈ ਸਹੀ ਆ ਲੋਕਾਂ ਸਿਰ ਤੇ ਹੀ ਆ ਅਸੀਂ ਲੋਕਾਂ ਨੇ ਤੁਸੀਂ ਆ ਕੇ ਤੁਸੀਂ ਲੋਕਾਂ ਨੇ ਸਾਨੂੰ ਹੀ ਆ ਕੇ ਉਹ ਕਰੇ ਤੰਗ ਆ ਢੋਲ ਚੱਕਣੇ ਅਸੀਂ ਰੁਜ਼ਗਾਰ ਤੇ ਲੱਗੇ ਹੋਏ ਆ ਅਸੀਂ ਰੁਜ਼- ਇੱਕ ਮਿੰਟ ਇੱਕ ਮੇਰੀ ਗੱਲ ਸੁਣ ਬਾਈ ਤੇਰੀ ਚਾਹੇ ਕਮਰਸ਼ੀਅਲ ਗੱਡੀ ਚੱਕੋ ਹੂੰ ਠੀਕ ਆ ਬਾਈ।
ਨਹੀਂ ਨਹੀਂ ਭਰਾ ਪਹਿਲਾ ਨੰਬਰ ਪਹਿਲਾ ਨੰਬਰ ਤਾਂ ਇੱਕ ਮਿੰਟ ਇੱਕ ਮਿੰਟ ਭਰਾ ਮੈਂ ਗੱਲ ਕਰ ਰਿਹਾ ਇੱਕ ਮਿੰਟ ਭਰਾ ਦੇਖ ਕੋਈ ਕਮਰਸ਼ੀਅਲ ਨਹੀਂ ਹੈਗੀ ਗੱਡੀ ਕਿਸੇ ਦੀ ਹੈ ਇਹ ਜਨਤਾ ਦਾ ਕੰਮ ਜਾ ਰਿਹਾ ਇੱਕ ਬੰਦਾ ਸਾਡੇ ਨਾਲ ਭੇਜ ਦਿਓ ਜੇ ਕਿਸੇ ਦਾ ਹੋਰ ਕੰਮ ਹੋਇਆ ਸਾਡਾ ਪਰਸਨਲ ਕੰਮ ਹੋਇਆ ਤਾਂ
ਅਸੀਂ ਤੁਹਾਨੂੰ ਬਾਈ ਕੱਢਣ ਤੋਂ ਮਨਾ ਨਹੀਂ
ਹਾਂ ਹਾਂ
ਕਰਕੇ ਹਾਂ ਜੇ ਬਿਲ- ਨਹੀਂ ਨਹੀਂ, ਕੋਈ ਧੱਕੇ ਨਾਲ ਨਹੀਂ ਹਾਂ ਹਾਂ
ਕਰਿਆ ਮੇਰੀ ਗੱਲ ਸੁਣੋ ਤੁਸੀਂ ਉੱਥੇ ਕਿਹਾ ਤੁਸੀਂ ਕਿਹਾ ਅਸੀਂ ਧੱਕੇ ਨਾਲ ਕੱਢਦੇ ਆ ਕਿਹਾ ਨਹੀਂ ਗੱਲ ਗੱਲ ਤਾਂ ਸੁਣ ਲਓ ਗੱਲ ਤਾਂ ਸੁਣ ਲਓ ਚਾਹੇ ਕੋਈ ਵੀ ਚੀਜ਼ ਆ ਬਾਈ ਦੇਖ ਪਿਆਰ ਨਾਲ ਹਰੇਕ ਚੀਜ਼ ਦਾ ਹੱਲ ਆ ਜੇ ਆਪਾਂ ਕਹਿੰਦੇ ਨੇ ਇੱਕ ਮਿੰਟ ਜਥੇਬੰਦੀ ਆ
ਮੈਂ ਕਹਿੰਦਾ ਭਰਾ ਪਿਆਰ ਨਾਲ ਇੱਕ ਮਿੰਟ ਤੁਸੀਂ ਸਾਡੀ ਜਥੇ ਇੱਕ ਮਿੰਟ ਕਾਰਡ ਦੀ ਗੱਲ ਨਹੀਂ ਹੈਗੀ ਗੱਲ ਇਹ ਹੈ ਤੁਸੀਂ ਰਜਿਸਟਰਡ ਚੈੱਕ ਕਰ ਲਓ ਜੇ ਜਥੇਬੰਦੀ ਰਜਿਸਟਰਡ ਨਾ ਹੋਈ ਮੈਂ ਵੀ ਮੈਂ ਵੀ ਫਿਰ ਉਹੀ ਗੱਲ ਕਰਦਾ ਨਾ ਪਰ ਤੁਸੀਂ ਹਾਂ ਮੈਂ ਫਿਰ ਮੈਂ ਕਹਿੰਦਾ ਭਰਾ ਡੇਟ ਦਾ ਮਕਸਦ ਉਹ ਹੁੰਦਾ ਜੇ ਤਾਂ ਕੋਈ ਆਮ ਸਧਾਰਨ ਬੰਦਾ ਹੋਵੇ ਕਿਉਂਕਿ ਜ਼ਿੰਮੇਵਾਰ ਬੰਦਾ ਨੇ ਮੇਨ ਇਹੀ ਨੇਗੇ ਇਹਨਾਂ ਦਾ ਤਾਂ ਤਾਂ ਹੋਊ ਜੇ ਸਾਡੀ ਉੱਪਰੋਂ ਜਥੇ ਅਹ ਜਥੇਬੰਦੀ ਰਜਿਸਟਰਡ ਨਾ ਹੋਵੇ ਠੀਕ ਹੈ ਨਾ ਹਾਂ।
ਹਾਂਜੀ। ਓਹੋ ਜਥੇਬੰਦੀ ਸਾਡੀ ਵੀ ਟੋਲ ਪਲਾਜ਼ਾ ਵਰਕਰ ਯੂਨੀਅਨ ਹੈਗੀ ਆ ਪਰ ਮੈਂ ਤੁਹਾਨੂੰ ਜਿਹੜੀ ਗੱਲ ਕਰ ਰਿਹਾ ਸਾਡੇ ਕਾਰਡ ਬਣੇ ਹੋਏ ਨੇ ਉਹ ਵੀ ਵੈਲਿਡ ਅਪ ਟੂ ਆ ਮੈਂ ਤੁਹਾਨੂੰ ਕੀ ਕਹਿ ਰਿਹਾ ਜਦੋਂ ਡੇਟ ਹੀ ਲੰਘ ਗਈ ਦੇਖ ਬਾਈ, ਮੈਂ ਅਸੀਂ ਚੱਲ ਠੀਕ ਆ ਤੁਸੀਂ ਉਹ ਗੱਲ ਕਰ ਰਹੇ ਚੱਲ ਇੱਕ ਮਿੰਟ ਡੇਟ ਐਕਸਪਾਇਰੀ ਲੰਘ ਗਈ ਤੁਸੀਂ ਪਿਆਰ ਨਾਲ ਵੀ ਕਿਹਾ ਜੀ ਭਾਈ ਅਸੀਂ ਚੱਲੇ ਕੰਮ ਆ ਉਹ ਮੈਡਮ ਤੋਂ ਥੱਲੋਂ ਬਾਹਰ ਆ ਕੇ ਉਤਰੇ
ਹਾਂ। ਮੈਂ ਭਰਾ ਉਹੀ ਗੱਲ ਕਰਦੇ ਆ ਹਾਂ ਜੇ ਜੇ ਕਿਤੇ ਚਲੋ ਉਹ ਤੁਹਾਡੀ ਨਾਲ ਗੱਲ ਨਾਲ ਅਸੀਂ ਐਗਰੀ ਹਾਂ ਕਾਰਨ ਇਹ ਹੈ ਦੇਖ ਜੇ ਤਾਂ ਹੋਵੇ ਸਾਡਾ ਆਪਦਾ ਕੰਮ ਆ ਕਿਸੇ ਦਾ ਵੀ ਹੋਰ ਹੋਵੇ ਜਾਂ ਕੋਈ ਅਸੀਂ ਸਾਡਾ ਰਿਸ਼ਤੇਦਾਰ ਦਾ ਕਿਸੇ ਦਾ ਕੰਮ ਹੈ ਜਨਤਾ ਦਾ ਕੰਮ ਹੈ ਕੋਈ ਉਹਦਾ ਹੈ ਨਹੀਂ ਫਰੀ ਜਾ ਰਹੇ ਆ ਤੇਲ ਫੂਕ ਕੇ ਜਾ ਰਹੇ ਆ ਆਪਦੀ ਜੇਬ ਚੋਂ ਠੀਕ ਹੈ ਕੋਈ ਐ ਨਹੀਂ ਹੈਗਾ ਪਰ ਹਾਂ ਚਲੋ ਸਾਡੀ ਬੇਨਤੀ ਹੈ ਅੱਗੇ ਤੋਂ
ਉਹ ਬਾਈ ਚੱਲ ਠੀਕ ਆ ਮੈਂ ਅਸੀਂ ਤੁਹਾਨੂੰ ਮੈਂ ਕੱਢਣ ਤੋਂ ਮਨਾ ਨਹੀਂ ਕਰਿਆ ਸੀ ਤੁਸੀਂ ਪਰ ਜਿਹੜਾ ਆ ਕੇ ਉਰੇ ਆ ਇਹ ਜੇ ਅਸੀਂ ਜੇ ਅਸੀਂ ਉਰੇ ਕੁਝ ਕਰਦੇ ਨਾ ਹਲੇ ਟੋਲ ਪਲਾਜ਼ਾ ਨੂੰ ਗੁੰਡਾਗਰਦੀ ਕਹਿ ਜਾਂਦੇ ਨੇ
ਮੈਂ ਤੁਹਾਡੀ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ
ਨਹੀਂ ਨਹੀਂ ਨਹੀਂ
ਪਰ ਜੇ ਅਸੀਂ ਮੇਰੀ ਗੱਲ ਸੁਣੋ ਤੁਸੀਂ ਦੋ ਜਾਣੇ ਅਸੀਂ ਕਿੰਨੇ ਮੁੰਡੇ
ਚਲੋ ਸਾਡੀ ਬੇਨਤੀ ਆ
ਮੈਂ ਸਮਝਦਾ ਤੁਹਾਡੀ ਗੱਲ।
ਖੜੇ ਨੇ ਆ ਦੇਖੋ ਸਾਰੇ ਮੁੰਡੇ ਖੜੇ ਨੇ ਕਿਸੇ ਨੇ ਆ ਕੇ ਤੁਹਾਨੂੰ ਕੋਈ ਗਾਲਾਂ
ਬਿਲਕੁਲ ਉਹ ਤਾਂ ਪਤਾ ਹੈ ਆਪਾਂ ਨੂੰ ਭਰਾ।
ਨਹੀਂ ਨਹੀਂ ਨਹੀਂ
ਗਾਲਾਂ ਗਲਤ ਬੋਲਿਆ ਹੋਵੇ ਕੋਈ ਗਾਲ ਕੱਢੀ ਹੋਵੇ ਫਿਰ ਸਾਡੇ ਤੇ ਕਸੂਰ ਹੋਊ
ਨਹੀਂ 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 ਨਹੀਂ
ਮੈਂ ਤਾਂ ਤੈਨੂੰ ਕਹੀ ਜਾਂਦਾ ਵੀ ਕੋਈ ਚੱਕਰ ਨਹੀਂ।
ਪਰ ਅਸੀਂ
ਪਰ ਸਾਡਾ ਵੀ ਇਹੀ
ਓਹੋ ਆ ਕੇ ਢੋਲ ਚੱਕਣਾ ਕੋਈ ਗਲਤ ਗੱਲ ਨਹੀਂ ਹੈਗੀ ਜੀ ਇਹ।
ਪਤਾ ਕਾਰਨ
ਸਾਡੀ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰੀ
ਤੁਹਾਡੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਇਹ ਮੰਨਦੇ ਹਾਂ ਆਪਾਂ ਤੇ ਚਲੋ ਸਾਡੀ ਬੇ- ਚਲੋ ਸਾਡੀ ਬੇਨਤੀ ਹੈ ਭਰਾ
ਸਾਡੀ ਜ਼ਿੰਮੇਵਾਰੀ ਬਣਦੀ ਆ ਸਾਨੂੰ ਤਨਖਾਹ ਮਿਲਦੀ ਆ ਸਾਨੂੰ ਤਨਖਾਹ ਮਿਲਦੀ ਆ ਬਾਈ ਮੇਰੀ ਗੱਲ ਸੁਣ ਸਾਨੂੰ ਤਨਖਾਹ ਤਨਖਾਹ ਮਿਲਦੀ ਆ, ਅਸੀਂ ਗੱਡੀ ਕਿਵੇਂ ਕੱਢਣ ਲੱਗਿਆ ਪਰਾਂ ਚੱਕ ਲੋ
ਬਿਲਕੁਲ ਬਿਲਕੁਲ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਚਲੋ ਜੇ ਇੰਨੀ ਕੁ ਬਹਿਸ ਨਾ ਕਰੋ ਅਗਲੇ ਨੂੰ ਵੀ ਨਹੀਂ ਪਤਾ ਲੱਗਦਾ ਵੀ ਲੜੇ ਨਹੀਂ ਹੈਗੇ ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਹਾਂ ਬਿਲਕੁਲ ਬਿਲਕੁਲ ਨਹੀਂ, ਚਲੋ ਅਸਲ ਦੇ ਵਿੱਚ ਅਸ- ਅਸਲ ਦੇ ਵਿੱਚ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਭਰਾ
ਦੇਖ ਬਾਈ ਮੇਰੀ ਗੱਲ ਸੁਣ ਜੇ ਪਹਿਲਾਂ ਲੰਘੇ ਤਾਂ ਕੋਈ ਰੂਲ ਥੋੜੀ ਹੋ ਗਿਆ ਆ ਲੱਗਿਆ ਹੋਇਆ ਇੱਧਰ ਗੈਜਟ ਲੱਗਿਆ ਹੋਇਆ ਪੜ੍ਹ ਲਓ ਜੇ ਉਹਦੇ ਚ ਛੋੜ ਹੋਈ ਅਸੀਂ ਕਿੱਥੋਂ ਰੋਕ ਲਾਂਗੇ ਜਿਹੜਾ ਬੰਦੇ ਨੂੰ ਛੋੜ ਹੋਈ ਜੇ ਕਈ ਵਾਰ ਹੁਣ ਮੇਰੀ ਗੱਲ ਸੁਣ ਲਓ ਕਈ ਵਾਰ ਤਾਂ ਗਲਤੀ ਤਾਂ ਬਹੁਤ ਇਨਸਾਨਾਂ ਤੋਂ ਹੀ ਹੁੰਦੀਆਂ ਨੇ ਕੱਢਤਾ ਇੱਕ ਮਿੰਟ ਮੇਰੀ ਗੱਲ ਕੱਢਤਾ ਤਾਂ ਕੋਈ ਰੂਲ ਥੋੜੀ ਬਣ ਗਿਆ ਮੇਰਾ ਭਰਾ ਇਹ ਤਾਂ ਗੱਲ ਮੰਨਦਾ।
ਬਿਲਕੁਲ ਨਹੀਂ ਪਹਿਲੀ ਵਾਰ ਬਿਲਕੁਲ ਬਿਲਕੁਲ ਨਹੀਂ ਅਸੀਂ ਤਾਂ ਭਰਾ ਚੰਡੀ ਚੰਡੀਗੜ੍ਹ ਤੋਂ ਵੀ ਇੱਧਰ ਜਾਂਦੇ ਰਹਿੰਦੇ ਹਾਂ, ਸਾਨੂੰ ਅਸੀਂ ਕਦੇ ਨਹੀਂ ਹੋ ਕਰਿਆ ਹਾਂ ਚਲੋ ਸਾਡੀ ਬੇਨਤੀ ਹੈ ਹਾਂ ਹਾਂ ਤਾਂ ਕਰਕੇ ਸਾਡੀ ਬੇਨਤੀ ਹੈ ਭਰਾ ਨਾ ਨਾ ਅੱਗੇ ਤੋਂ ਗੁੰਡਾਗਰਦੀ ਨਹੀਂ ਹੋਊ।
ਚਲੋ ਠੀਕ ਆ ਵਧੀਆ ਗੱਲ ਆ ਵੀਰੇ ਦੇਖੋ ਲੋਕਾਂ ਦੇ ਲੋਕਾਂ ਦੇ ਲਈ ਫਿਰਦੇ ਹੋ, ਚਲੋ ਵਧੀਆ ਗੱਲ ਆ ਪਰ ਇਹ ਚੀਜ਼ ਗਲਤ ਆ ਅੱਗੇ ਤੋਂ ਇਹ ਚੀਜ਼ ਨਹੀਂ ਹੋਣੀ ਚਾਹੀਦੀ ਕੱਢ ਦੇ ਚੌਂਕਾ ਆਹ ਦੇਖੋ ਤੁਸੀਂ ਹੁਣ ਵੀ ਕੱਢ ਰਹੇ
ਕੋਈ ਨਾ ਕੋਈ ਨਾ ਓਕੇ ਓਕੇ ਠੀਕ ਹੈ
ਆ ਕੱਢ ਰਹੇ ਜਾਓ ਪਰ ਕੱਢ ਦੇ ਆਓ ਬਾਬੇ।
ਕੱਢ ਦੇ ਮਾੜਾ ਅੱਗੇ ਹੀ ਬੈਠਾਂਗੇ ਆ ਜਾ ਕੋਈ ਗੱਲ ਨਹੀਂ। ਉਧਰ ਦੀ ਕੱਢ ਦੇ। ਬਹਿ ਜੀ ਕੋਈ ਨਾ ਬਹਿ ਜਾਓ।